ਪ੍ਰਧਾਨ ਜੀ, ਪਾਰਟੀ ਹਾਈ ਕਮਾਂਡ ਵੱਲੋਂ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਤੁਹਾਨੂੰ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈ।
ਤੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਨੇ ਇੱਕ ਸੇਵਾਦਾਰ ਦੇ ਤੌਰ ਤੇ ਨਿਯੁਕਤੀ ਕੀਤੀ ਹੈ ਬਟਾਲਾ ਹਲਕੇ ਦੀ ਔਰ ਜ਼ਿੰਮੇਵਾਰੀ ਦਿੱਤੀ ਹੈ। ਔਰ ਜ਼ਿੰਮੇਵਾਰੀ ਜਿਹੜੀ ਹੁੰਦੀ ਹੈ, ਉਹ ਸਭ ਨੂੰ ਨਾਲ ਲੈ ਕੇ, ਮਿਲ ਕੇ, ਚੱਲ ਕੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੀ ਉਹ ਕੰਮ ਕਰਨ ਦੀ ਜ਼ਿੰਮੇਵਾਰੀ ਦਿੱਤੀ ਹੈ। ਔਰ ਇਹ ਜ਼ਿੰਮੇਵਾਰੀ ਨੂੰ ਜਿਸ ਸੋਚ ਦੇ ਨਾਲ ਉਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹਨੂੰ ਮੈਂ ਤਨਦੇਹੀ ਦੇ ਨਾਲ ਇਹਦਾ ਨਿਰਵਾਹ ਕਰਾਂਗਾ ਔਰ ਲੋਕਾਂ 'ਚ ਵਿਚਰ ਕੇ ਪਾਰਟੀ ਦਾ ਚੜ੍ਹਦੀ ਕਲਾ ਵਾਸਤੇ ਕੰਮ ਕਰਾਂਗਾ।
ਬੀਜੇਪੀ ਛੱਡ ਕੇ ਅਕਾਲੀ ਦਲ ਜੁਆਇਨ ਕਰ ਲਿਆ, ਕਿਤੇ ਨਾ ਕਿਤੇ ਕੀ ਅਕਾਲੀ ਦਲ ਦਾ ਕੀ ਤੁਹਾਨੂੰ ਵਧੀਆ ਲੱਗਾ ਜਾਂ ਬੀਜੇਪੀ ਦੇ ਕੀ ਤੁਹਾਨੂੰ ਠੀਕ ਨਹੀਂ ਲੱਗਾ?
ਦੇਖੋ, ਜਿਹੜੀ ਪਾਰਟੀ ਛੱਡਦੀ ਹੈ, ਵੈਸੇ ਤਾਂ ਉਹਦੀ ਗੱਲ ਨਹੀਂ ਕਰਨੀ ਚਾਹੀਦੀ। ਬੀਜੇਪੀ 'ਚ ਜੇ ਅਸੀਂ ਕਿਹਾ ਜਾਏ ਤੇ ਜਿਹਨੂੰ ਟਕਸਾਲੀ ਜਨਸੰਘੀ ਕਹਿੰਦੇ ਆ, ਅਸੀਂ ਟਕਸਾਲੀ ਜਨਸੰਘੀਆਂ 'ਚੋਂ ਇੱਕ ਪਰਿਵਾਰ ਆ, ਜਿਨ੍ਹਾਂ ਨੇ ਹਮੇਸ਼ਾ ਪਾਰਟੀ ਦੀ ਨਿਸਵਾਰਥ ਸੇਵਾ ਪਾਰਟੀ ਦੀ ਉੱਥੇ ਵੀ ਕੀਤੀ ਔਰ ਐਮਰਜੈਂਸੀਆਂ ਵੀ ਕੱਟੀਆਂ ਸਾਡੇ ਪਰਿਵਾਰ ਨੇ। ਔਰ ਆ ਜਿਹੜਾ ਪ੍ਰਭੂ ਰਾਮ ਦਾ ਮੰਦਿਰ ਦਾ ਕੰਮ ਚੱਲ ਰਿਹਾ, ਜਿਹਦਾ 22 ਤਰੀਕ ਨੂੰ ਪ੍ਰਭੂ ਰਾਮ ਜੀ ਵਿਰਾਜਮਾਨ ਹੋਣਗੇ, ਉਹਦੇ ਵਾਸਤੇ ਵੀ ਜਦੋਂ ਪਾਰਟੀ ਨੇ ਉਦੋਂ ਪ੍ਰੋਗਰਾਮ ਦਿੱਤਾ ਸੀ ਤੇ ਅਸੀਂ ਉਦੋਂ ਵੀ ਉੱਥੇ ਦੋਨੋਂ ਵਾਰੀ 99 ਚ ਤੇ 92 ਚ ਗਏ। ਇੱਕ ਪਾਰਟੀ ਦੀ ਜਿੰਨੀ ਅਸੀਂ ਪਰਿਵਾਰ ਨੇ ਜਨਸੰਘ ਦੇ ਸਮੇਂ ਤੋਂ ਸੇਵਾ ਕੀਤੀ ਆ, ਅਸੀਂ ਅੱਜ ਇਹ ਮਹਿਸੂਸ ਕੀਤਾ ਕਿ ਪਾਰਟੀ ਦੇ ਅੰਦਰ ਕਲਚਰ ਜਿਹੜਾ ਕਾਂਗਰਸ ਦਾ, ਭਾਰਤੀ ਜਨਤਾ ਪਾਰਟੀ ਨੇ ਕਾਂਗਰਸ ਕਲਚਰ ਅਡਾਪਟ ਕਰ ਕਾਂਗਰਸ ਕਲਚਰ ਅਡਾਪਟ ਹੀ ਨਹੀਂ ਕਰ ਲਿਆ, ਕਾਂਗਰਸ ਦੇ ਜਿਹੜੇ ਭ੍ਰਸ਼ਟ ਲੋਕ ਨੇ, ਜਿਨ੍ਹਾਂ ਦੀ ਕਾਂਗਰਸ ਨੂੰ ਅਸੀਂ ਪਾਣੀ ਪੀ ਪੀ ਕੇ ਕੋਸਦੇ ਰਹੇ ਔਰ ਪਾਣੀ ਪੀ ਪੀ ਕੇ ਇਹ ਗੱਲ ਕਹਿੰਦੇ ਰਹੇ, ਇਹ ਦੇਸ਼ ਦੇ ਵਿਭਾਜਨਕਾਰੀ ਲੋਕ ਨੇ ਔਰ ਵਿਭਾਜਨ ਜਿਹੜਾ ਗਲਤ ਹੋਇਆ। ਔਰ ਅਸੀਂ ਕਹਿੰਦੇ ਰਹੇ ਵੀ ਇਹਨਾਂ ਨੇ ਕਿੰਨੇ ਹਜ਼ਾਰ ਦਾ ਘੁਟਾਲਾ ਉਹ ਕਰ ਲਿਆ, ਕਿੰਨੇ ਹਜ਼ਾਰ ਦਾ ਘੁਟਾਲਾ ਫਲਾਨ ਕਰ ਲਿਆ। ਇਹਨਾਂ ਨੇ ਹਮੇਸ਼ਾ ਆਪਸ 'ਚ ਤੁਸ਼ਟੀਕਰਨ ਦੀ ਨੀਤੀ ਕਰਕੇ ਸਾਨੂੰ ਲੜਾ ਕੇ ਜਾਤੀਵਾਦ ਦੀ ਗੱਲ ਕਰਨ ਦੀ ਗੱਲ ਕੀਤੀ। ਅੱਜ ਉਸ ਪਾਰਟੀ ਜਦੋਂ ਮੈਂ ਦੇਖਿਆ ਵੀ ਕੱਲ੍ਹ ਪਾਰਟੀ 'ਚ ਆਉਣ ਵਾਲੇ ਲੋਕ, ਉਹਨਾਂ ਨੂੰ ਪ੍ਰਧਾਨ ਬਣਾ ਦਿੱਤਾ ਗਿਆ, ਜਿਨ੍ਹਾਂ ਨੇ ਕਾਰਜਕਰਤਾ ਤੇ ਪਰਚੇ ਕਰਾਏ ਪਿਛਲੇ ਸਮੇਂ 'ਚ ਸਰਕਾਰਾਂ 'ਚ, ਕਾਂਗਰਸ ਦੀ ਸਰਕਾਰ ਨੇ, ਭਾਰਤੀ ਜਨਤਾ ਪਾਰਟੀ। ਤੁਸੀਂ ਆਹ ਦੇਖੋ ਨਰੰਗ ਜਿਹਨੇ ਅਬੋਹਰ 'ਚ ਇਹਨੂੰ ਹਰਾਇਆ ਸੀ ਜਾਖੜ ਨੂੰ, ਸੁਨੀਲ ਜਾਖੜ ਨੂੰ, ਉਹਨੇ ਡਾਂਗਾਂ ਵੀ ਖਾਧੀਆਂ, ਕੱਪੜੇ ਵੀ ਪੜਵਾਏ, ਪਰ ਜਦੋਂ ਸਮਾਂ ਆਇਆ ਤੇ ਕਾਂਗਰਸ ਦਾ ਉਹੀ ਪ੍ਰਧਾਨ ਉੱਤੇ ਆ ਗਿਆ ਜਿਹਨੇ ਅੱਜ ਕਾਂਗਰਸ ਦਾ ਕਲਚਰ ਸਾਡੇ ਉੱਤੇ ਥੋਪਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਹ ਆਈਡੀਆਲੋਜੀ ਕਾਂਗਰਸ ਦੀ ਜਿਹੜੀ ਆ, ਅਸੀਂ ਸ਼ੁਰੂ ਤੋਂ ਨਕਾਰਦੇ ਆਏ ਹਾਂ ਕਿ ਕਾਂਗਰਸ ਜਿਹੜੀ ਆ ਦੇਸ਼ ਵਾਸਤੇ ਮਾੜੀ ਆ। ਔਰ ਭਾਰਤੀ ਜਨਤਾ ਪਾਰਟੀ ਨੇ ਉਹਨੂੰ ਪ੍ਰਧਾਨ ਵੀ ਬਣਾ ਦਿੱਤਾ। ਹੋਰ ਵੀ ਜਿਹੜੇ ਆਏ ਉਹਨਾਂ ਨੂੰ ਵਾਈਜ਼ਡ ਸਿਕਿਉਰਟੀਆਂ ਦੇ ਦਿੱਤੀਆਂ ਤੇ ਉਹਨਾਂ ਨੂੰ ਮੈਦਾਨਾਂ 'ਚ ਤੋਰ ਦਿੱਤਾ। ਅੱਜ ਪੋਜੀਸ਼ਨ ਇਹ ਹੈ, ਜਦੋਂ ਅਸੀਂ ਪਹਿਲਾਂ ਵੀ ਜੋਸ਼ੀ ਸਾਹਿਬ ਮੇਰੇ ਸਾਥੀ ਰਹੇ ਨੇ, ਜਦੋਂ ਅਸੀਂ ਕਿਸਾਨ ਅੰਦੋਲਨ 'ਚ ਅਸੀਂ ਕਿਸਾਨਾਂ ਦੇ ਹੱਕ 'ਚ ਆਵਾਜ਼ ਉਠਾਈ, ਪਾਰਟੀ ਨੂੰ ਇਹ ਗੱਲ ਕਹੀ ਵੀ ਸਾਨੂੰ ਵੀ ਕਿਸਾਨੀ ਅੰਦੋਲਨ ਦੇ ਨਾਲ ਜੁੜਨਾ ਚਾਹੀਦਾ, ਕਿਸਾਨੀ ਅੰਦੋਲਨ ਤੋਂ ਥੋੜ੍ਹਾ ਉਹਨਾਂ ਦਾ ਜੋ ਮੰਗਾਂ ਨੇ ਉਹਨੂੰ ਬੈਠ ਕੇ ਸੋਲਵ ਕਰਨਾ ਚਾਹੀਦਾ। ਜਦੋਂ ਦੇਸ਼ ਦੇ ਅੰਨਦਾਤਾ ਸੜਕ 'ਤੇ ਖੜ੍ਹਾ ਹੋ ਕੇ ਚੀਕਦਾ ਪਿਆ ਸੀ ਔਰ ਉਹ ਆਪਣੀਆਂ ਮੰਗਾਂ ਮੰਗਦਾ ਪਿਆ ਸੀ, ਉਸ ਵੇਲੇ ਜਿਸ ਵੇਲੇ ਸਾਡੀ ਆਵਾਜ਼ ਦਿੱਤੀ, ਜੋਸ਼ੀ ਸਾਹਿਬ ਨੂੰ ਪਾਰਟੀ 'ਚੋਂ ਕੱਢ ਦਿੱਤਾ। ਅਸੀਂ ਉਦੋਂ ਵੀ ਆਹ ਦਾ ਨਾਅਰਾ ਮਾਰਿਆ ਸੀ ਕਿਸਾਨਾਂ ਵਾਸਤੇ, ਅੱਜ ਵੀ ਇਹ ਗੱਲ ਕਵਾਂਗੇ ਭਈ ਪਾਰਟੀ ਨੂੰ ਉਹ ਸੋਚ ਨਾ ਹੋਣ ਕਰਕੇ ਅਕਾਲੀ ਦਲ ਦੇ ਨਾਲ 37 ਸਾਲ ਸਾਡਾ ਪੁਰਾਣਾ ਅਲਾਇੰਸ ਰਿਹਾ ਔਰ 37 ਸਾਲ ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕੀਤੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਤੇ ਪਾਰਟੀ ਸਾਡੀ ਵੀ ਉਦੋਂ ਕਹਿੰਦੀ ਸੀ ਨਹੁੰ ਮਾਸ ਦਾ ਰਿਸ਼ਤਾ, ਰੋਟੀ ਬੇਟੀ ਦਾ ਰਿਸ਼ਤਾ। ਉਹ ਰੋਟੀ ਬੇਟੀ ਦਾ ਰਿਸ਼ਤਾ ਕਿੱਥੇ ਗਿਆ? ਨਹੁੰ ਮਾਸ ਦਾ ਰਿਸ਼ਤਾ ਕਿੱਥੇ ਗਿਆ? ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਮਜਬੂਰ ਹੋ ਕੇ, ਕਿਉਂਕਿ ਹੋਰ ਕੋਈ ਪਾਰਟੀ ਦੀ ਵਿਚਾਰਧਾਰਾ ਕਾਂਗਰਸ ਦੀ ਜਿਹੜੀ ਜਾਂ ਆਮ ਪਾਰਟੀ, ਜਿਨ੍ਹਾਂ ਨੇ ਸ਼ਹੀਦ ਭਗਤ ਸਿੰਘ ਦੀ ਗੱਲ ਕਰਕੇ ਤੇ ਨਾਅਰਾ ਮਾਰ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ, ਇੱਕ ਬਦਲਾਅ ਦੀ ਗੱਲ ਕੀਤੀ। ਉਹ ਬਦਲਾਅ ਦੇ ਅੰਦਰ ਅੱਜ ਦੇ ਪੰਜਾਬ ਦੇ ਅੰਦਰ ਮੈਂ ਇਹ ਗੱਲ ਕਹਾਂ, ਡਕੈਤੀਆਂ, ਰਾਹ ਆਪਣੇ ਚੈਨ ਸਕੈਚਿੰਗ, ਸਨੈਚਿੰਗ ਔਰ ਨਸ਼ਿਆਂ ਦਾ ਹੜ੍ਹ ਗਲੀ ਗਲੀ 'ਚ, ਮੁਹੱਲੇ ਮੁਹੱਲੇ 'ਚ ਵਗਣ ਡਿਆ, ਜਿਹਦੇ ਬਾਰੇ ਬੜਾ ਇੱਕ ਪ੍ਰੋਪੋਗੰਡਾ ਪ੍ਰਚਾਰ ਜਿਹੜਾ ਵੇਸਟ ਕਰ ਰਿਹਾ ਪਿਆ ਕਮੇਡੀਅਨ ਸਰਕਾਰ ਜਿਹੜੀ ਬਣੀ ਦੀ ਆ, ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਮਾਨ ਜੀ, ਉਹ ਟੀਵੀ 'ਤੇ ਕੁਝ ਦਿਖਾਉਂਦੇ ਨੇ, ਜਿਸ ਤਰ੍ਹਾਂ ਹੁੰਦਾ ਕਿ ਨਹੀਂ ਉਹ ਪੁਰਾਣਾ ਸ਼ੋਅ ਉਹ ਸਮਝਦੇ ਆ ਸਟੇਜਾਂ ਤੋਂ ਕਰ ਰਹੇ ਆ। ਉਹਨਾਂ ਕਰਕੇ ਅੱਜ ਪੰਜਾਬ ਦਾ ਹਰ ਵਰਗ ਲੁੱਟਿਆ ਤੇ ਕੁੱਟਿਆ ਜਾ ਰਿਹਾ, ਕਿਉਂਕਿ ਕਿਸੇ ਕਿਸੇ ਵੀ ਥਾਂ ਦੇ ਉੱਤੇ ਨੋ ਲਿਮਟ ਕਰਪਸ਼ਨ ਹੋ ਗਈ, ਨੋ ਲਿਮਟ, ਕੋਈ ਲਿਮਟ ਨਹੀਂ ਹੈਗੀ। ਕਿਉਂਕਿ ਵੋਟਾਂ ਪੈਂਦੀਆਂ ਸੀ ਵਿਅਕਤੀਆਂ ਨੂੰ, ਵੋਟਾਂ ਪਾਉਂਦੇ ਸੀ ਕਿਸੇ ਨੂੰ, ਆਦਮੀ ਨੂੰ ਸਾਹਮਣੇ ਪਛਾਣਦੇ ਸੀ, ਪਰ ਵੋਟਾਂ ਪਈਆਂ ਇੱਕੋ ਹੀ ਇੱਕ ਝਾੜੂ ਨੂੰ। ਔਰ ਝਾੜੂ ਨੇ ਜਿਹੜਾ ਬਦਲਾਅ ਲਿਆਂਦਾ, ਇੱਕ ਵਿਆਹ ਕਰਾ ਲਿਆ ਭਗਵੰਤ ਮਾਨ ਜੀ ਨੇ ਤੇ ਇੱਕ ਪੰਜਾਬ ਦਾ ਪੈਸਾ ਕੇਜਰੀਵਾਲ ਦੇ ਰਾਹੀਂ ਪੰਜਾਬੀਆਂ ਦਾ ਮਾਨ ਸਨਮਾਨ ਕੇਜਰੀਵਾਲ ਦੇ ਅੱਗੇ ਗਿਰਵੀ ਰੱਖ ਦਿੱਤਾ। ਇਸ ਕਰਕੇ ਉਹਨਾਂ ਸਾਰੀਆਂ ਸੋਚਾਂ ਨੂੰ ਦੇਖਦਿਆਂ ਹੋਇਆਂ ਮੈਨੂੰ ਅਕਾਲੀ ਦਲ ਜਿਹੜਾ ਜਿਹਦੇ ਨਾਲ ਪੁਰਾਣਾ ਅਲਾਇੰਸ ਸੀ, ਉਹਦੇ ਨਾਲ ਜੁੜਨ ਵਾਸਤੇ ਮੈਂ ਉਪਰਾਲਾ ਕੀਤਾ। ਉਸ ਕਰਕੇ ਮੈਂ ਉਸ ਪਾਰਟੀ ਨਾਲ ਜੁੜਿਆ।
ਪ੍ਰਧਾਨ ਜੀ, ਗੱਲ ਕਰੀਏ ਧੜੇਬੰਦੀ ਹਰ ਪਾਰਟੀ 'ਚ ਹੁੰਦੀ ਹੈ, ਅਕਾਲੀ ਦਲ ਧੜੇਬੰਦੀ ਨੂੰ ਨਾਲ ਲੈ ਕੇ ਕਿਵੇਂ ਚੱਲੂਗਾ ਹਲਕੇ?
ਦੇਖੋ, ਜੇ ਧੜਾ ਨਾ ਹੋਵੇ ਤੇ ਆਦਮੀ ਦਾ ਕੋਈ ਵਜੂਦ ਨਹੀਂ ਹੁੰਦਾ।
ਪਾਰਟੀਆਂ ਦੇ ਅੰਦਰ ਧੜੇ ਹੋਣੇ ਚਾਹੀਦੇ ਆ, ਮਤਭੇਦ ਹੋ ਸਕਦੇ ਆ ਵਿਚਾਰਿਕ, ਮਨਭੇਦ ਨਹੀਂ ਹੋਣੇ ਚਾਹੀਦੇ। ਔਰ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਭਾਵੇਂ ਕਿਸੇ ਧੜੇ ਤੇ ਵੀ ਖਲੋਤੇ ਹੋਈਏ, ਜਦੋਂ ਟਿਕਟ ਦੇਣੀ ਹੈ ਜਾਂ ਕਿਸੇ ਨੇ ਇਲੈਕਸ਼ਨ ਲੜਨੀ ਹੈ ਤੇ ਇੱਕ ਵਿਅਕਤੀ ਨੇ ਲੜਨੀ। ਪਾਰਟੀ ਜਿਹਨੂੰ ਵੀ ਸੇਵਾ ਸੌਂਪਦੀ ਆ, ਉਹਦੇ ਨਾਲ ਚਟਾਨ ਵਾਂਗੂ ਖੜੇ ਰਹਿਣਾ ਚਾਹੀਦਾ।
ਆਮ ਆਦਮੀ ਪਾਰਟੀ ਸਰਕਾਰ ਦੀ ਗੱਲ ਕਰੀਏ, ਕਿਵੇਂ ਉਹਦੀ ਕਾਰਜਕਾਰੀ, ਬਟਾਲੇ ਹਲਕੇ ਦੀ ਗੱਲ ਕਰੀਏ, ਕਿਵੇਂ ਦੇਖਦੇ ਹੋ?
ਦੇਖੋ, ਮੈਂ ਤੁਹਾਨੂੰ ਗੱਲ ਕਹਾਂ ਤਾਂ ਬਟਾਲੇ ਪਿਛਲੇ ਦਿਨੀ ਤੁਸੀਂ ਤੁਹਾਡੇ ਮਾਧਿਅਮ ਰਾਹੀਂ ਮੈਂ ਨਿਊਜ਼ ਸੁਣੀ, ਸਾਡੇ ਹਾਜੀਗੇਟ ਸਰਕਲ ਪ੍ਰਧਾਨ ਜਿਹੜਾ ਆਮ ਪਾਰਟੀ ਦਾ, ਉਹਦਾ ਭਰਾ ਹੀਰੋਇਨ ਵੇਚਦਾ ਜਲੰਧਰ ਫੜਿਆ ਗਿਆ 250 ਗ੍ਰਾਮ। ਹੋਰ ਵੱਡੀ ਗੱਲ ਤੁਹਾਡੇ ਰਾਹੀਂ ਮੈਂ ਪ੍ਰੈਸ 'ਚ ਕਰਨੀ ਆ, ਉਹਦੇ 'ਚ ਕੱਲ੍ਹ ਤੁਹਾਨੂੰ ਸਮਾਂ ਦਊਂਗਾ 4 ਵਜੇ। ਉੱਥੇ ਬਟਾਲੇ ਦੇ ਅੰਦਰ ਇੱਕ ਬੜਾ ਵੱਡਾ ਕਬਜ਼ਾ ਹੋਣ ਡਿਆ। ਉਹ ਕਿਹਦੇ ਸ਼ਹਿ ਤੇ ਹੋਣ ਡਿਆ, ਕਿਹਦੇ ਨਾਲ ਤੇ ਹੋਣ ਡਿਆ, ਉਹਦੇ ਖੁਲਾਸੇ ਜਿਹੜੇ ਆ ਕੱਲ੍ਹ ਜ਼ਰੂਰ ਕੀਤੇ।
ਸਰ, ਆਖਰੀ ਸਵਾਲ, ਪਬਲਿਕ ਦੇ ਮੂਵਮੈਂਟ ਨੂੰ ਕਿਵੇਂ ਦੇਖਦੇ ਹੋ? ਪਬਲਿਕ ਦਾ ਮੂਵਮੈਂਟ, ਪਬਲਿਕ ਦਾ ਜਿਹੜਾ ਝੁਕਾਅ ਵਹਾਅ ਵਾ ਤੁਹਾਡੇ ਪੱਖ 'ਚ ਕਿਵੇਂ?
ਦੇਖੋ, ਪਬਲਿਕ ਦਾ ਝੁਕਾਓ ਜਿਹੜਾ ਨਾ, ਜਿਹੜਾ ਬਦਲਾਓ ਦਾ ਸੀ, ਉਹ ਤੇ ਗਿਆ, ਲੋਕਾਂ ਦੇ ਮਨਾਂ ਚੋਂ ਚੁੱਕਿਆ ਵੀਰ ਮੇਰੇ। ਦੂਸਰੀ ਗੱਲ ਜਿਹੜੀ ਪਬਲਿਕ ਦੇ ਝੁਕਾਓ ਦੀ ਗੱਲ ਆ ਕਿ ਉਸ ਵੇਲੇ ਬੜੇ ਬੜੇ ਲੋਕ ਗੁੰਮਰਾਹ ਹੋਏ ਨੇ ਔਰ ਲਾਲਚ ਐਸੇ ਦਿੱਤੇ ਸਰਕਾਰ ਨੇ ਵੀ ਲੋਕਾਂ ਨੇ ਸੋਚਿਆ ਅਰੇ ਪਤਾ ਨਹੀਂ ਕੀ ਹੋ ਜਾਣਾ। ਹੁਣ ਜਦੋਂ ਸਾਰੇ ਪਾਸੇ ਨਸ਼ਿਆਂ ਵੱਲ, ਸਨੈਚਿੰਗ ਵੱਲ, ਸਾਰੇ ਪਾਸੇ ਦੇਖਦੇ ਹੋਇਆਂ, ਜੋ ਲੁੱਟ ਖੋਹ ਦੇ ਨਾਲ ਦੇਖਦੇ ਹੋਇਆਂ, ਜੋ ਵਪਾਰੀ ਵਰਗ ਦਾ ਹਾਲ ਕੀਤਾ, ਜੋ ਕਿਸਾਨੀ ਦਾ ਹਾਲ ਕੀਤਾ, ਸਾਰਿਆਂ ਨੂੰ ਦੇਖਦਿਆਂ ਸਾਰਿਆਂ ਦਾ ਲੋਕ ਦਾ ਮੋਹ ਭੰਗ ਹੋਇਆ। ਔਰ ਸਰਦਾਰ ਸੁਖਬੀਰ ਸਿੰਘ ਜੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਉੱਥੇ ਖਲੋ ਕੇ ਜਿਹੜੀ ਗੱਲ ਦੀ ਗਲਤੀ ਕੋਈ ਨਹੀਂ ਕੀ, ਪਰ ਫਿਰ ਵੀ ਉਹਨੂੰ ਮਹਿਸੂਸ ਕੀਤਾ ਵੀ ਜੋ ਹੋਇਆ ਸਾਡੀ ਸਰਕਾਰ ਵੇਲੇ ਹੋਇਆ ਸੀ, ਮੈਂ ਉਹਦੀ ਮਾਫੀ ਮੰਗਦਾ। ਉਹਦੇ ਤੋਂ ਬਾਅਦ ਜਿਹੜਾ ਬਦਲਾਅ ਆਪਣੇ ਲੋਕਾਂ ਦਾ ਮੂਡ ਆ, ਉਹ ਪਿੰਡਾਂ ਦੇ ਅੰਦਰ, ਨਗਰਾਂ ਦੇ ਅੰਦਰ, ਪੰਚਾਇਤਾਂ ਦੇ ਅੰਦਰ, ਸ਼ਹਿਰਾਂ ਦੇ ਅੰਦਰ ਝੁਕਾਓ ਜਿਹੜਾ ਅਕਾਲੀ ਦਲ ਬਾਦਲ ਵੱਲ, ਸ਼੍ਰੋਮਣੀ ਅਕਾਲੀ ਦਲ ਵੱਲ ਗਿਆ।
ਪ੍ਰਧਾਨ ਜੀ, ਅਗਲੀਆਂ ਰਣਨੀਤੀਆਂ ਕੀ ਹੋਣਗੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ?
ਅਗਲੀਆਂ ਰਣਨੀਤੀਆਂ ਸਿੱਧੀਆਂ ਨੇ ਜੀ। ਉਹਨਾਂ ਨੇ ਮੈਂਬਰਸ਼ਿਪ ਸ਼ੁਰੂ ਕੀਤੀ ਹੈ, ਮੈਂਬਰਸ਼ਿਪ ਦੀ ਪਿੰਡਾਂ 'ਚ, ਪੰਚਾਇਤਾਂ 'ਚ, ਸ਼ਹਿਰਾਂ 'ਚ ਕੀਤੀ ਹੈ। ਔਰ ਉਹਨਾਂ ਨੇ ਡੇਢ ਦੋ ਮਹੀਨੇ 'ਚ ਜਿਹੜੇ ਆ ਲਗਾਤਾਰ ਹਲਕਿਆਂ 'ਚ ਅਸੀਂ ਚੁਣਾਵ ਆਪਣੇ ਇਸ ਸੰਬੰਧੀ ਰੈਲੀਆਂ ਕਰਨ ਜਾ ਰਹੇ ਹਾਂ। ਔਰ ਰੈਲੀਆਂ ਤੋਂ ਬਾਅਦ ਲੋਕਾਂ ਦੇ ਨਾਲ ਮੇਲ ਜੋਲ, ਤਾਲਮੇਲ ਜਿਹੜਾ, ਕਿਉਂਕਿ ਮੈਨੂੰ ਤਾਂ ਨਵੀਂ ਨਵੀਂ ਜ਼ਿੰਮੇਵਾਰੀ ਮਿਲੀ ਹੈ, ਔਰ ਪੰਚਾਇਤਾਂ ਦੇ ਅੰਦਰ ਜਾ ਕੇ ਉਹਨਾਂ ਲੋਕਾਂ ਨੂੰ ਲਾਮਬੰਦ ਕਰਕੇ ਅਗਲੇ ਇਲੈਕਸ਼ਨ ਦੀ ਤਿਆਰੀ ਜਿਹੜੀ ਹੈ ਸ਼ੁਰੂ ਹੋ ਗਈ ਹੈ। ਔਰ ਆਉਣ ਵਾਲੇ ਲੋਕ ਸਭਾ ਚੁਣਾਵਾਂ, ਕਿਉਂਕਿ ਸਰਕਾਰ ਤੇ ਤੁਹਾਨੂੰ ਵੀ ਪਤਾ, ਸਰਕਾਰ ਤੇ ਕਾਰਪੋਰੇਸ਼ਨਾਂ ਦੇ ਚੁਣਾਵਾਂ ਤੋਂ ਵੀ ਦੌੜ ਗਈ ਆਮ ਪਾਰਟੀ।
ਆਮ ਪਾਰਟੀ ਜਿੱਥੇ ਕਾਰਪੋਰੇਸ਼ਨਾਂ ਦੇ ਚੁਣਾਵਾਂ ਤੋਂ ਦੌੜੀ ਆ, ਪੰਚਾਇਤਾਂ ਦਾ ਤੁਹਾਡੇ ਸਾਹਮਣੇ ਆ ਵੀ ਉਹ ਹਾਈ ਕੋਰਟ 'ਚ ਆ ਔਰ ਸਰਕਾਰ ਦੌੜਨ ਡਈ ਆ। ਇਹ ਫੇਲੀਅਰ ਸਰਕਾਰਾਂ ਹੁੰਦੀਆਂ ਨੇ ਜਿਹੜੀਆਂ ਕਿ ਚੁਣਾਵ ਤੋਂ ਡੈਮੋਕ੍ਰੇਸੀ ਨੂੰ ਮਨਜ਼ੂਰ ਨਹੀਂ ਕਰਦੀਆਂ, ਭੰਗ ਆਪਣੇ ਦੌੜਦੀਆਂ ਨੇ। ਇਹ ਚੁਣਾਵ ਦਾ ਫੇਲੀਅਰ ਆ, ਉਹ ਫੇਲੀਅਰ ਸਰਕਾਰ ਹੁੰਦੀ ਆ ਜਿਹੜੀ ਇਹੋ ਜਿਹੇ ਕੰਮ ਕਰਦੀ। ਇਹ ਫੇਲੀਅਰ ਆ ਸਰਕਾਰ, ਇਸ ਕਰਕੇ ਇਹ ਜਿਹੜਾ ਸਾਰਾ ਵਜੂਦ ਆ ਚੱਲ ਰਿਹਾ। ਔਰ ਅਕਾਲੀ ਦਲ ਹਮੇਸ਼ਾ ਪੰਜਾਬ ਦੇ ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕਰਦਾ, ਪੰਜਾਬੀਅਤ ਦੀ ਚੜ੍ਹਦੀ ਕਲਾ ਦੀ ਗੱਲ ਕਰਦਾ ਔਰ ਕਿਸਾਨੀ ਦੀ ਗੱਲ ਕਰਦਾ ਔਰ ਮਜ਼ਦੂਰ ਦੀ ਗੱਲ ਕਰਦਾ ਔਰ ਦਲਿਤ ਦੀ ਗੱਲ ਕਰਦਾ ਔਰ ਵਪਾਰੀ ਦੀ ਗੱਲ ਕਰਦਾ। ਇਹ ਉਹ ਪਾਰਟੀ ਹੈ ਜਿਹੜੀ ਸਭ ਨੂੰ ਨਾਲ ਜਾਂਦੀ। ਤੁਸੀਂ ਅੱਜ ਤੋਂ ਪਿੱਛੇ ਝਾਤੀ ਮਾਰ ਲਓ ਕਿ ਇਹ ਯੂਨੀਵਰਸਿਟੀ ਕਿਹਨੇ ਬਣਾਈ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਕਿ ਹਸਪੀਟਲ ਕਿਹਨੇ ਬਣਾਇਆ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਆ ਪੁਲ ਕਿਹਨੇ ਪਾਏ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਕਿਤੇ ਤੁਸੀਂ ਦੱਸੋ, ਕਿਤੇ ਆਮ ਪਾਰਟੀ ਨੇ ਕੋਈ ਡਿਵੈਲਪਮੈਂਟ ਦਾ ਕੰਮ ਕੀਤਾ ਹੋਵੇ, ਜਿਹੜੀਆਂ ਬੜੀਆਂ ਫੜਾਂ ਮਾਰਦੇ ਨੇ? ਪਿਛਲੇ ਸਮੇਂ 'ਚ ਸਾਡੇ ਬਟਾਲੇ 'ਚ ਇੱਥੇ ਕਾਂਗਰਸ ਦੇ ਲੋਕ ਫੜਾਂ ਮਾਰਦੇ ਰਹੇ ਵੀ ਇੰਨੇ ਸੌ ਕਰੋੜ ਰੁਪਈਆ, ਫਿਰ ਅਰਬ ਦੇ ਅਰਬਾਂ ਦੇ ਚਲ ਗਈ। ਉਹ ਕਿੱਥੇ ਗਿਆ ਬਟਾਲੇ ਦਾ ਰੁਪਈਆ? ਕੌਣ ਲੁੱਟ ਕੇ ਲੈ ਗਿਆ? ਉਹਦਾ ਹਿਸਾਬ ਵੀ।